ਇਸ ਮੌਕੇ ਨਗਰ ਪੰਚਾਇਤ ਮੱਲਾਂਵਾਲਾ ਖਾਸ ਵਿਖੇ ਮੌਜੂਦ ਹੈਗੇ ਆ, ਜਿੱਥੇ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਦੇ ਵੱਲੋਂ ਜਿਹੜਾ ਪ੍ਰਧਾਨ ਮਹਾਵੀਰ ਜੋ ਨਗਰ ਪੰਚਾਇਤ ਮੱਲਾਂਵਾਲਾ ਤੋਂ ਜੋ ਇੱਥੇ ਵੱਖ-ਵੱਖ ਵਾਰਡਾਂ ਦੇ ਅੱਜ ਨੀਂਹ ਪੱਥਰ ਰੱਖੇ ਜਾ ਰਹੇ ਨੇ, ਜੋ ਵਿਕਾਸ ਕਾਰਜ ਕੀਤੇ ਗਏ ਨੇ ਉਹਨਾਂ ਦੇ ਅੱਜ ਉਦਘਾਟਨ ਕੀਤੇ ਜਾ ਰਹੇ ਨੇ। ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਜਾਣਾ। ਸੋ ਲਗਾਤਾਰ ਤੁਹਾਨੂੰ ਕਵਰੇਜ ਦਿਖਾਉਂਦੇ ਰਵਾਂਗੇ, ਗੱਲਬਾਤ ਵੀ ਕਰਾਂਗੇ ਵਿਸ਼ੇਸ਼ ਕਾਰਜਾਂ ਨੂੰ ਲੈ ਕੇ ਜੋ ਵਿਕਾਸ ਕਾਰਜ ਕੀਤੇ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਵਿਕਾਸ ਕਾਰਜ ਜਿਹੜੇ ਅੱਗੇ ਨਿਰੰਤਰ ਜਾਰੀ ਰਹਿਣਗੇ, ਸਾਰੀ ਗੱਲਬਾਤ ਕਰਦੇ ਹਾਂ।
ਇਸ ਹਫਤੇ ਦੇ ਵਿੱਚ ਵਿੱਚ, ਹਫਤੇ 'ਚ ਕੀ ਦੋ ਚਾਰ ਦਿਨਾਂ 'ਚ ਸ਼ੁਰੂ ਹੋ ਜਾਊਗਾ, ਜ਼ਿਆਦਾ ਤੋਂ ਜ਼ਿਆਦਾ ਹਫਤਾ ਲਾ ਲਓ। ਅਤੇ ਸੱਠ ਲੱਖ ਦੇ ਕੰਮ ਜਿਹੜੇ ਸੜਕ ਦੇ ਸ਼ੁਰੂ ਕੀਤੇ ਆ ਪੀ ਡਬਲਿਊ ਡੀ ਦੇ। ਵਾਰਡ ਨੰਬਰ ਇੱਕ ਜਿਹੜਾ ਕਿ ਦੂਲੇ ਵਾਲੇ ਤੋਂ ਪ੍ਰਾਇਮਰੀ ਸਕੂਲ ਤੱਕ ਆ, ਅਤੇ ਸੁਨਵਾ ਵਾਰਡ ਨੰਬਰ ਪੰਜ ਤੋਂ ਦਾਣਾ ਮੰਡੀ ਮੱਲਾਂ ਵਾਲੇ ਤੱਕ ਆ। ਇਹ ਸੱਠ ਲੱਖ ਦੀ ਲਾਗਤ ਨਾਲ ਆ। ਉਸ ਤੋਂ ਅੱਗੇ ਜਿਹੜੇ ਛੇ ਨੀਂਹ ਪੱਥਰ ਹੋਰ ਰੱਖੇ ਆ ਪੰਚਾਇਤ ਨਗਰ ਪੰਚਾਇਤ ਦੇ, ਜਿਹੜਾ ਕਿ ਇੱਕ ਕਰੋੜ ਦਸ ਲੱਖ ਰੁਪਈਏ ਦੇ ਨੀਂਹ ਪੱਥਰ ਰੱਖੇ ਅੱਜ। ਉਹਦੇ ਵਿੱਚ ਇੱਕ ਹੋਰ ਜਿਹੜੀ ਬੜੀ ਵੱਡੀ ਗੱਲ ਹੈ ਐਸ ਟੀ ਪੀ ਪਲਾਂਟ ਦਾ, ਉਹਦੇ ਵਾਸਤੇ ਮੈਂ ਦੱਸਣਾ ਚਾਹੁੰਦਾ ਵਾਂ ਮੱਲਾਂ ਵਾਲੇ ਸ਼ਹਿਰ ਵਾਲਿਆਂ ਨੂੰ ਵੀ ਉਹ ਜ਼ਮੀਨ ਖਰੀਦ ਲਈ ਆ, ਉਹਦਾ ਬਸ ਥੋੜ੍ਹੇ ਦਿਨ ਹੀ ਆ ਹੋਰ ਵੀ ਕੰਮ ਸ਼ੁਰੂ ਹੋ ਜਾਊਗਾ। ਜਿੱਦਣ ਉਹ ਪਲਾਂਟ ਲ ਬਣ ਗਿਆ ਨਾ, ਅਤੇ ਮੱਲਾਂ ਵਾਲੇ 'ਚ ਕਿਤੇ ਨਾਲੀ ਦਾ ਪਾਣੀ ਕਿਤੇ ਦੂਜਾ ਤੀਜਾ ਇੰਨਾ ਕੁ ਸਾਫ਼ ਵਧੀਆ ਬਣ ਜੂਗਾ ਮੱਲਾਂ ਵਾਲਾ ਸ਼ਹਿਰ ਵੀ ਲੋਕੀ ਇਹ ਗੱਲਾਂ ਕਰਨਗੇ ਵੀ ਜ਼ਰੂਰ ਘਰ ਘਰ ਵੀ ਇਹ ਆ ਉਹੀ ਮੱਲਾਂ ਵਾਲਾ। ਹਰ ਇੱਕ ਗਲੀ ਬਣਾ ਦੇਣੀ ਆ। ਦੂਜੀ ਗੱਲ, ਇਹ ਜਿਹੜਾ ਸਾਰਾ ਪਾਣੀ ਆ ਇਹ ਇੱਥੇ ਨਾਲ ਹੀ ਆਪਾਂ ਜਿਹੜਾ ਕਿ ਇਹ ਪਲਾਂਟ ਲਾਉਣ ਲੱਗੇ ਆ, ਐਸ ਟੀ ਪੀ ਪਲਾਂਟ। ਇਹ ਸ਼ੈਲਰ ਤੋਂ ਇੱਧਰਲੇ ਪਾਸੇ ਜਗ੍ਹਾ ਖਰੀਦੀ ਆਪਾਂ ਮੱਲਾਂ ਵਾਲੀ ਸਾਈਡ 'ਤੇ, ਇੱਥੇ ਸ਼ੁਰੂ ਕਰਨ ਲੱਗੇ ਆ। ਇਹ ਜਲਦੀ ਤੋਂ ਜਲਦੀ ਸ਼ੁਰੂਆਤ ਹੋ ਜੂਗੀ ਇਸ ਪਲਾਂਟ ਦੀ। ਅਤੇ ਹੋਰ ਵੀ ਬੜੇ ਅਨੇਕਾਂ ਕੰਮ ਜਿਹੜੇ ਆ ਇਸ ਸਾਲ ਦੇ ਵਿੱਚ। ਤੁਹਾਨੂੰ ਪਤਾ ਪਹਿਲਾਂ ਤਾਂ ਗੱਲ ਸਕੂਲਾਂ ਦੇ ਸਾਰੇ ਕੋਈ ਮੇਰਾ ਖਿਆਲ ਪੰਜਾਬ ਦਾ ਸਕੂਲ ਨਹੀਂ ਰਹਿਣ ਦਿੱਤਾ, ਜੀਰੇ ਹਲਕੇ ਦਾ ਕੋਈ ਸਕੂਲ ਨਹੀਂ ਰਹਿਣ ਦਿੱਤਾ ਜਿਹਦੇ ਵਿੱਚ ਕਮਰੇ ਨਾ ਪਾਏ ਹੋਣ ਕਿਸੇ ਨੇ। ਜਿਹਨੇ ਇੱਕ ਕਮਰਾ ਮੰਗਿਆ ਇੱਕ ਦਿੱਤਾ, ਦੋ ਮੰਗੇ ਦੋ, ਚਾਰ ਚਾਰ ਕਮਰੇ ਵੀ ਮੰਗੇ ਕਈਆਂ ਨੇ ਅਤੇ ਉਹਨਾਂ ਨੂੰ ਚਾਰ ਚਾਰ ਕਮਰੇ ਦਿੱਤੇ ਆ। ਇਸੇ ਤਰ੍ਹਾਂ ਹੀ ਅਗਾਂਹ ਫਰਨੀਚਰ ਨਵਾਂ, ਪੈਨਲ ਨਵੇਂ, ਜੋ ਸਕੂਲ ਵਾਸਤੇ ਕਿਸੇ ਨੇ ਮੰਗਿਆ ਉਹ ਦਿੱਤਾ। ਅੱਜ ਸੜਕਾਂ ਵਾਸਤੇ ਇੰਨਾ ਕੁ ਸੜਕਾਂ ਮਨਜ਼ੂਰ ਹੋ ਗਈਆਂ ਵਾ, ਮੇਰਾ ਖਿਆਲ ਕੋਈ ਸੜਕ ਰਹਿ ਜੂਗੀ, ਪੰਜਾਬ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਕਿ ਅਸੀਂ ਬਣਾਵਾਂਗੇ। ਕੋਈ ਵਿਰਲੀ ਵਾਂਝੀ ਰਹਿ ਗਈ ਤਾਂ ਮੈਂ ਕਹਿ ਨਹੀਂ ਸਕਦਾ ਜਿਵੇਂ ਕੰਪਲੀਟ ਹੋਣ ਤੋਂ, ਅਤੇ ਨਹੀਂ ਤਾਂ ਸਾਰੀਆਂ ਪਹਿਲਾਂ ਹੀ ਕੰਪਲੀਟ ਕਰਾਂਗੇ। ਬਹੁਤ ਸਾਰੇ ਕੰਮ ਕਰਾਂਗੇ ਬਾਈ ਜੀ।
ਅੱਗੇ ਕਹਿ ਦਿੰਦੇ ਸੀ ਅਸੀਂ ਵਿਕਾਸ ਦੇ ਨਾਂ 'ਤੇ ਚੋਣਾਂ ਲੜਦੀਆਂ, ਠੀਕ ਹੈ, ਬੜੀ ਖੁਸ਼ੀ ਦੀ ਗੱਲ ਹੈ, ਵਿਕਾਸ ਦੇ ਨਾਂ 'ਤੇ ਲੋੜਾਂ ਚੋਣਾਂ ਲੜਦੀਆਂ ਵੀ ਚਾਹੀਦੀਆਂ। ਵਿਕਾਸ ਮੈਂ ਆਮ ਹੀ ਕਹਿੰਦਾ ਹੁੰਦਾ ਵੀ ਵਿਕਾਸ ਇਹਨਾਂ ਨੂੰ ਪੁੱਛਿਆ ਕਰੋ ਕਿਹੜਾ ਵਿਕਾਸ ਦੀ ਗੱਲ ਕਰਦੇ ਆ। ਉਹ ਬੰਦੇ ਨੇ ਕਹਿੰਦਾ ਬਾਈ ਜੀ ਮੈਂ ਪੁੱਛਿਆ ਸੀਗਾ ਅਤੇ ਐਮ ਐਲ ਏ ਸਾਹਿਬ ਕਹਿੰਦੇ ਵੀ ਵਿਕਾਸ ਨਾਲੀਆਂ ਗਲੀਆਂ ਦਾ ਕੰਮ ਵਿਕਾਸ ਕੀਤਾ। ਅਤੇ ਮੈਂ ਕਿਹਾ ਨਾਲੀਆਂ ਗਲੀਆਂ ਦਾ ਵੀ ਵਿਕਾਸ ਹੁੰਦਾ? ਨਾਲੀਆਂ ਗਲੀਆਂ ਦਾ ਸਾਡਾ ਜਨਤਾ ਦਾ ਰਾਈਟ ਆ, ਨਾਲੀਆਂ ਗਲੀਆਂ ਬਣਾ ਕੇ ਦੇਣਾ ਸਾਡਾ ਫਰਜ਼ ਸਰਕਾਰ ਦਾ। ਸਰਕਾਰ ਨੇ ਨਾਲੀਆਂ ਗਲੀਆਂ ਦੇਣੀਆਂ ਹੀ ਦੇਣੀਆਂ, ਉਹ ਕੋਈ ਅਸੀਂ ਡਿਵੈਲਪਮੈਂਟ 'ਚ ਨਹੀਂ ਗਿਣਦੇ। ਅਸੀਂ ਤਾਂ ਡਿਵੈਲਪਮੈਂਟ ਵੇਖੋ ਸਾਡੇ ਬੱਚਿਆਂ ਦਾ ਭਵਿੱਖ ਕੀ ਆ। ਬਾਈ ਜੀ ਸਕੂਲ ਵਧੀਆ ਬਣ ਗਏ, ਨੌਕਰੀਆਂ ਵੇਖੋ ਪਚਵੰਜਾ ਹਜ਼ਾਰ ਦੇ ਕਰੀਬ ਨੌਕਰੀ ਦਿੱਤੀ ਆ, ਕੋਈ ਬੰਦਾ ਦੱਸੇ ਪੈਸੇ ਲੈ ਕੇ ਦਿੱਤੀ ਨੌਕਰੀ, ਕਿੰਨੀਆਂ ਸਹੂਲਤਾਂ ਦਿੱਤੀਆਂ, ਕਿੰਨਾ ਕੁਛ। ਬਿਜਲੀ ਆਉਂਦਿਆਂ ਪਹਿਲਾਂ ਸਾਰਿਆਂ ਤੋਂ, ਨਹੀਂ ਤਾਂ ਜਦੋਂ ਸਰਕਾਰਾਂ ਜਾਣ ਲੱਗਦੀਆਂ ਨਾ ਛੇ ਕੁ ਮਹੀਨੇ ਰਹਿੰਦੇ ਉਦੋਂ ਕਰਦੇ ਹੀ ਸ਼ੁਰੂ ਕੰਮ। ਅਸੀਂ ਆਉਂਦੇ ਹੀ ਦੋ ਤਿੰਨਾਂ ਚੌਂ ਮਹੀਨਿਆਂ 'ਚ ਹੀ ਕੰਮ ਸ਼ੁਰੂ ਕਰਤਾ, ਬਿਜਲੀ ਫਰੀ, ਜਿਹੜੀ ਆ ਯਾਤਰਾ ਧਾਰਮਿਕ ਸਥਾਨਾਂ ਦੀ ਫਰੀ, ਕੋਈ ਇੱਕ ਪੰਜ ਪੈਸੇ ਨਹੀਂ ਲੱਗਦੇ, ਸਾਰਾ ਰੋਟੀ ਪਾਣੀ ਜੋ ਵੀ ਆ ਰਹਿਣ ਸਹਿਣ ਦਾ ਸਾਰਾ ਸਰਕਾਰ ਦਿੰਦੀ ਹੈ। ਇਸ ਤਰ੍ਹਾਂ ਦੇ ਛੋਟੇ ਛੋਟੇ ਕੰਮ ਬੜੇ ਕੀਤੇ ਆ। ਥਰਮਲ ਪਲਾਂਟ ਖਰੀਦਿਆ, ਅੱਜ ਤੱਕ ਕਿਸੇ ਸਰਕਾਰ ਨੇ ਕਦੇ ਸੋਚਿਆ ਵਾ ਵੀ ਅਸੀਂ ਜ਼ਿਮੀਂਦਾਰਾਂ ਵਾਸਤੇ ਥਰਮਲ ਪਲਾਂਟ ਖਰੀਦੀਏ? ਕਿੰਨੇ ਸੌ ਕਰੋੜ ਦਾ ਆਇਆ, ਉਹ ਖਰੀਦ ਕੇ ਜਨਤਾ ਦੇ ਹਵਾਲੇ ਕੀਤਾ, ਲੈ ਵੀ ਬਿਜਲੀ। ਅੱਜ ਕਿਸਾਨ ਹਰ ਬੰਦਾ ਕਿਸਾਨੀ ਖੁਸ਼ ਹੈ। ਹੈਂ, ਕੋਈ ਇਹ ਰਾਜਨੀਤਿਕ ਜੁੜਿਆ ਹੋਊਗਾ ਉਹ ਤਾਂ ਭਾਵੇਂ ਕੋਈ ਕਹਿ ਦੇਵੇ, ਪਰ ਆਮ ਜਨਤਾ ਨੂੰ ਪੁੱਛ ਲਓ ਵੀ ਕਿਸਾਨ ਨੂੰ ਵੀ ਕਿਵੇਂ ਰਿਹਾ, ਬਿਜਲੀ ਇੰਨੀ ਕੁ ਵਾਧੂ ਰਹੀ, ਚੌਵੀ ਘੰਟੇ ਬਿਜਲੀ। ਅਗਲਾ ਕਹਿੰਦਾ ਯਾਰ ਜਿੱਥੇ ਚੌਵੀ ਘੰਟੇ ਵੀ ਰਹੀ ਆ ਅਤੇ ਨਾਲ ਮੋਟਰਾਂ ਵਾਲੀ ਬਿਜਲੀ ਜਿਹੜੀ ਆ ਉਹ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਿਲੀ, ਲੋੜ ਹੀ ਨਹੀਂ ਪਈ ਬਿਜਲੀ ਦੀ। ਅਗਲਾ ਕਹਿੰਦਾ ਨਾਲੇ ਸਭ ਤੋਂ ਜਿਹੜੀ ਵੱਡੀ ਗੱਲ ਦਿਨ ਦਿਨੇ ਦਿਨੇ, ਉਦੋਂ ਰਾਤ ਨੂੰ ਵੇਖਦੇ ਰਹਿੰਦੇ ਸੀ ਕਦੋਂ ਬਿਜਲੀ ਆਉਂਦੀ ਆ, ਰਾਤ ਨੂੰ ਸੁੱਚ ਛੱਡਣ ਜਾਗਦਾ ਰਹਿੰਦਾ ਸੀ ਬੰਦਾ। ਹੁਣ ਦਿਨੇ ਦਿਨੇ ਜਾਂਦਾ ਮੋਟਰ ਨੱਪਦਾ, ਲਗਾਤਾਰ ਹੀ ਬਿਜਲੀ ਅੱਠ ਘੰਟੇ ਤੋਂ ਵੀ ਜ਼ਿਆਦਾ ਮਿਲਦੀ ਆ, ਲੋੜ ਨਹੀਂ ਪੈਂਦੀ। ਉਹ ਕਹਿੰਦਾ ਸਾਨੂੰ ਤਾਂ ਹੁਣ ਪਾਣੀ ਇੰਨਾ ਵਾਧੂ ਹੋ ਗਿਆ। ਦੂਜਾ ਨਹਿਰੀ ਨਹਿਰਾਂ ਵੇਖੋ, ਕੱਸੀਆਂ ਵੇਖੋ ਕਿੰਨੀਆਂ ਵਧੀਆ ਬਣਾਤੀਆਂ। ਇਹ ਕੋਈ ਇੱਕ ਅੱਧੇ ਕਰੋੜ ਨਾਲ ਥੋੜ੍ਹੀ ਬਣ ਜਾਂਦੀਆਂ, ਹਜ਼ਾਰਾਂ ਕਰੋੜ ਰੁਪਈਆ ਲੱਗਦਾ।
ਸਰ, ਸਿਹਤ ਸਿਹਤ ਕੇਂਦਰਾਂ ਨੂੰ ਲੈ ਕੇ ਤੁਹਾਡੀ ਕਿਸ ਤਰ੍ਹਾਂ ਦੇ ਸੁਧਾਰ ਯੋਜਨਾ ਹੈਗੀ ਹੈ ਜੀ?
ਸਿਹਤ ਕੇਂਦਰਾਂ ਦੇ ਹਜ਼ਾਰ ਦੇ ਕਰੀਬ ਹੋ ਚੱਲਿਆ ਵਾ ਮੁਹੱਲਾ ਕਲੀਨਿਕ। ਫਿਰ ਤੁਸੀਂ ਵੇਖੋ ਹਸਪਤਾਲਾਂ ਦੇ ਵਿੱਚ ਦਵਾਈ, ਕਿਤੇ ਜਾ ਕੇ ਦਵਾਈ ਚੈੱਕ ਕਰੋ ਕਿ ਇਹੋ ਕਿਹੜੀ ਕੰਪਨੀ ਦੀ ਆ। ਜੇ ਸਿੱਕੇਬੰਦ ਕੰਪਨੀ ਦੀ ਨਾ ਹੋਵੇ ਤੇ ਉਹਦੇ ਜ਼ਰੂਰ ਤੁਸੀਂ ਵੀ, ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਲਾਉਣੀ ਚਾਹੀਦੀ ਖਬਰ, ਸਾਡੇ ਖਿਲਾਫ ਲਾਓ ਜੇਕਰ ਨਹੀਂ। ਕੌ ਬਾਈ ਜੀ ਸਾਰਿਆਂ ਮੁਹੱਲਾ ਕਲੀਨਿਕਾਂ 'ਚ, ਸਾਰਿਆਂ ਹੋਸਪਿਟਲਾਂ 'ਚ ਜਾ ਕੇ ਵੇਖੋ ਦਵਾਈ ਏ ਵਨ, ਸਫਾਈ ਦੇ ਪੂਰੇ ਪ੍ਰਬੰਧ, ਡਾਕਟਰ ਏ ਵਨ ਮਿਲਦੇ ਪਏ ਆ, ਹਰ ਚੀਜ਼ ਮਤਲਬ ਵਧੀਆ ਤੋਂ ਵਧੀਆ ਉੱਥੇ ਪ੍ਰੋਵਾਈਡ ਕਰਾਈ ਜਾਂਦੀ ਆ। ਅਤੇ ਮੇਰਾ ਖਿਆਲ ਮੇਰੀ ਮੈਂ ਤਕਰੀਬਨ ਥੋੜ੍ਹੇ ਦਿਨਾਂ ਬਾਅਦ ਮੁਹੱਲਾ ਕਲੀਨਿਕ ਜਾਂਦਾ ਹੀ ਜਾਂਦਾ ਵਾਂ। ਹੁਣ ਆ ਪੰਜ ਛੇ ਦਿਨ, ਪੰਜ ਕੁ ਦਿਨ ਉਸ ਦਿਨ ਜਾ ਕੇ ਆਇਆ। ਹਰ ਬੰਦੇ ਨੂੰ ਪੁੱਛਦਾ ਬਾਈ ਜੀ ਤੁਸੀਂ ਕਿੰਨੇ ਕੁ ਦਿਨ ਹੋਏ ਇੱਥੇ ਆਉਂਦਿਆਂ ਨੂੰ, ਕਿੰਨੀ ਵਾਰੀ ਦਵਾਈ ਲਈ? ਚਾਰ ਵਾਰੀ। ਕਿੰਨਾ ਕੁ ਫਰਕ ਆ? ਬਾਈ ਜੀ ਠੀਕ ਹੋ ਗਏ ਆ ਇਹਨੂੰ। ਤਿੰਨ ਕਿੰਨੀ ਵਾਰੀ? ਪੰਜ ਵਾਰੀ। ਬਿਲਕੁਲ ਆ ਤਾਂ ਹੁਣ ਨਾ ਵੈਸੇ ਹੀ ਫਾਲਤੂ ਲੈਣ ਆਇਆ ਵੀ ਚੱਲ ਜੜ੍ਹਾਂ ਤੋਂ ਨਿਕਲ ਜੂਗੀ ਸਾਰੀ। ਕੋਈ ਬੰਦਾ ਮੈਨੂੰ ਇੱਕ ਵੀ ਨਹੀਂ ਮਿਲਿਆ ਜਿਹੜਾ ਕਹਿੰਦਾ ਹੋਵੇ। ਤੇ ਇਹ ਗੱਲਾਂ ਕਰਦੇ ਵੇਖੋ ਟਕੇ ਟਕੇ ਦੀਆਂ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨ ਪਹਿਲਾਂ ਤੁਸੀਂ ਕੀ ਕੀਤਾ? ਅਸੀਂ ਤਾਂ ਵੇਖੋ ਕਿੰਨਾ ਕੁਛ ਕਰਕੇ ਵਿਖਾਇਆ। ਅੱਜ ਸਭ ਤੋਂ ਜ਼ਿਆਦਾ ਅਸੀਂ ਇਹ ਗੱਲ ਕਹੀ ਸੀ, ਸਿਹਤ ਤੇ ਸਿੱਖਿਆ ਵੱਲ ਖਾਸ ਧਿਆਨ ਦਿੱਤਾ ਜਾਊ। ਦੱਸ ਦਿਓ ਮੈਨੂੰ, ਨਹੀਂ ਦਿੱਤਾ। ਇਹ ਵੰਨ ਬਣਾਤਾ ਸਿੱਖਿਆ ਦਾ, ਸਕੂਲਾਂ ਦੇ ਪ੍ਰਬੰਧ, ਸਕੂਲ ਆ ਵੇਖੋ ਜਾ ਕੇ ਇੱਥੋਂ ਵਾਲਾ ਸਕੂਲ ਕਿੰਨਾ ਕਿੰਨਾ ਵਧੀਆ, ਇਹੋ ਜਿਹਾ ਨੇੜੇ ਤੇੜੇ ਹੈਗਾ, ਪ੍ਰਾਈਵੇਟ ਸਕੂਲ ਨੂੰ ਨਹੀਂ ਮੁਕਾਬਲਾ ਕਰਦਾ ਇਹਦਾ। ਇਸੇ ਤਰ੍ਹਾਂ ਹੀ ਅਸੀਂ ਹਰ ਚੀਜ਼ ਹੋਰ ਬੜਾ ਕੁਛ ਕਰਨਾ ਅਜੇ ਬਾਕੀ ਆ।
ਹਾਂਜੀ ਸਰ, ਖੇਡ ਮੈਦਾਨ ਤੇ ਨੌ ਨੌਜਵਾਨ ਕੇਂਦਰਾਂ ਲਈ ਕੋਈ ਖਾਸ ਯੋਜਨਾ ਹੈਗੀ?
ਖਾਸ ਕਿਉਂ ਬਾਈ ਜੀ, ਆ ਸਾਨੂੰ ਉੱਤੋਂ ਹੁਕਮ ਹੋ ਗਿਆ ਵੀ ਵਾਰੀ ਵਾਰੀ ਦਈ ਜਾਂਦੇ ਸਾਨੂੰ ਜਿੰਨੇ ਵੀ ਆਹ ਹੁੰਦੇ ਆ ਖੇਡ ਸਟੇਡੀਅਮ, ਚਾਲੀ ਚਾਲੀ ਆਏ ਹੁਣ ਆਪਾਂ ਨੂੰ, ਅਤੇ ਮਤਲਬ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਸਾਨੂੰ, ਅਸੀਂ ਸਾਰੇ ਕੰਪਲੀਟ ਕਰ ਦੇਣੇ ਆ। ਵੇਖੋ, ਇੱਕ ਨਸ਼ਿਆਂ ਤੋਂ ਬਚਾਉਣ ਵਾਸਤੇ ਬੱਚਿਆਂ ਨੂੰ ਸਭ ਤੋਂ ਵੱਧ ਜਿਹੜਾ ਕਿ ਸਰਕਾਰ ਦਾ ਜ਼ੋਰ ਹੈ ਸਟੇਡੀਅਮ 'ਤੇ ਆ, ਕਿਉਂਕਿ ਜਦੋਂ ਸਟੇਡੀਅਮ ਬਣਨਗੇ ਬੱਚਾ ਬੱਚੇ ਖੇਡਣ ਵਾਲੇ ਪਾਸੇ ਧਿਆਨ ਦੇਣਗੇ ਅਤੇ ਨਸ਼ੇ ਤੋਂ ਬਚੇ ਰਹਿਣਗੇ। ਇਸ ਕਰਕੇ ਸਾਰਿਆਂ, ਇੱਕ ਨਹੀਂ ਇੱਥੇ ਬਹੁਤ ਸਾਰਿਆਂ ਪਿੰਡਾਂ ਦੇ ਵਿੱਚ ਵੱਡੇ ਵੱਡੇ ਸਟੇਡੀਅਮ ਬਣਨੇ ਅਤੇ ਸੜਕਾਂ। ਫਿਰ ਵੇਖੋ ਜਿਹੜੇ ਛੋਟੇ ਪਿੰਡ ਆ ਉਹਨਾਂ 'ਚ ਵੀ ਛੋਟੇ ਛੋਟੇ ਬਣਾਉਣੇ ਆ, ਉਹ ਛੋਟੇ ਛੋਟੇ ਆ। ਜਿਹੜੇ ਬਹੁਤ ਵੱਡੇ ਪਿੰਡ ਆ, ਜਿੱਥੇ ਕਿ ਅਸੀਂ ਮਤਲਬ ਜਿਵੇਂ ਸਭਰਾਵਾਂ ਪਿੰਡ ਆ ਜਾਂ ਕੱਸੋਆਣਾ ਪਿੰਡ ਆ, ਇੱਥੇ ਵੱਡੇ ਸਟੇਡੀਅਮ ਬਣਾਵਾਂਗੇ। ਉਹ ਦੂਜਿਆਂ 'ਚ ਚਲੋ ਛੋਟੇ, ਉੱਥੋਂ ਬੱਚੇ ਖੇਡ ਕੇ ਜਦੋਂ ਫਿਰ ਥੋੜ੍ਹਾ ਜਿਹਾ ਉਹ ਦਸਵੀਂ ਜਾਂ ਹੋ ਜਾਂਦੇ ਆ ਜਵਾਨ, ਉਦੋਂ ਫਿਰ ਪਾਸੇ ਆਸੇ ਵੀ ਆਪਦੇ ਮੋਟਰਸਾਈਕਲ 'ਤੇ ਜਾ ਸਕਦੇ ਆ। ਹੁਣ ਜਿਵੇਂ ਮੱਲਾਂ ਵਾਲੇ ਇੱਥੇ ਸਟੇਡੀਅਮ ਬਣਾਵਾਂਗੇ, ਬਾਕੀ ਗਰਾਊਂਡਾਂ, ਛੋਟੇ ਛੋਟੀਆਂ ਗਰਾਊਂਡਾਂ, ਪਾਰਕ, ਇਹੋ ਜਿਹੇ ਛੱਪੜ ਵੇਖੋ ਜਾ ਕੇ ਕਿੱਡੇ ਸ਼ਾਨਦਾਰ ਬਣੀ ਜਾਂਦੇ ਆ। ਬਹੁਤ ਥਾਵਾਂ 'ਤੇ ਛੱਪੜਾਂ ਦਾ ਕੰਮ ਚੱਲੀ ਜਾਂਦਾ। ਆਹ ਕੱਚਰ ਭਾਨਾ ਇੱਕ ਕਰੋੜ ਅਤੇ ਅਠਾਹਠ ਲੱਖ ਕਿ ਬਾਹਠ ਲੱਖ ਦੇ ਕੇ ਉੱਥੇ ਉਹਦੇ ਪਿੱਛੇ ਦਿੱਤਾ ਉੱਥੇ। ਇੰਨੇ ਇੰਨੇ ਰੁਪਈਏ ਪਿੰਡਾਂ 'ਚ ਦੇਈ ਜਾਂਦੇ ਅਸੀਂ ਜਿੱਥੇ ਲੱਗਣ ਵਾਲੇ ਪੈਸੇ।
ਸਰ ਸਰ ਤੁਹਾਡੇ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਕਿ ਮੱਲਾਂ ਵਾਲੇ ਬੱਸ ਸਟੈਂਡ ਦਾ ਇੱਕ ਵਾਅਦਾ ਕੀਤਾ ਗਿਆ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਮੱਲਾਂ ਵਾਲੇ ਟ੍ਰੈਫਿਕ ਦੀ ਬਹੁਤ ਸਮੱਸਿਆ ਹੈਗੀ?
ਉਹਦੇ ਵਾਸਤੇ ਉਹ ਇਸ ਤਰ੍ਹਾਂ ਵਾ, ਥੋੜ੍ਹੀ ਜਿਹੀ ਸਮੱਸਿਆ ਇਹ ਆ ਗਈ ਵੀ ਇੱਥੇ ਪੰਚ ਕਮੇਟੀ ਦੀ ਜਗ੍ਹਾ ਨਹੀਂ ਸ਼ਹਿਰ ਦੇ ਵਿੱਚ। ਉਹ ਜਗ੍ਹਾ ਪਈ ਆ ਇੱਥੋਂ ਤਿੰਨ ਚਾਰ ਕਿਲੋਮੀਟਰ 'ਤੇ। ਹੁਣ ਉੱਥੇ ਮੈਂ ਅਸੀਂ ਸ਼ੁਰੂ ਕਰਨ ਲੱਗੇ ਸੀਗੇ, ਇਹਨੇ ਵੀ ਨੀਂਹ ਪੱਥਰ ਰੱਖਿਆ, ਬਣਾਇਆ ਨਹੀਂ। ਉੱਥੇ ਵੀ ਨੀਂਹ ਪੱਥਰ ਰੱਖਿਆ ਇਸੇ ਤਰ੍ਹਾਂ ਬੱਸ ਸਟੈਂਡ ਦਾ, ਪਰ ਬਣਾਇਆ ਕਿਸੇ ਨੇ ਨਹੀਂ। ਜਿੰਨਾ ਚਿਰ ਬਣਾਉਂਦੇ ਨਹੀਂ ਓਨਾ ਚਿਰ ਕਾਹਦਾ ਹੀ ਗੱਲ ਆ। ਹੁਣ ਅਸੀਂ ਉੱਥੇ ਸਲਾਹ ਬਣਾਈ ਸੀ, ਪਰ ਉਹ ਸ਼ਹਿਰ ਵਾਲੇ ਕਹਿੰਦੇ ਦੂਰ ਆ। ਫਿਰ ਅਸੀਂ ਇੱਥੇ ਸਲਾਹ ਬਣਾਈ ਵੀ ਹੁਣ ਨਾ ਕਿਸੇ ਤਰੀਕੇ ਨਾਲ ਥਾਣੇ ਨੂੰ ਉੱਥੋਂ ਜਿੱਥੇ ਉਹਦੀ ਰਿਹਾਇਸ਼ ਹੈ ਐਸ ਐਚ ਓ ਸਾਹਿਬ ਦੀ, ਵੀ ਉੱਥੇ ਗੱਲਬਾਤ ਚਲਾਈ ਆ ਵੀ ਅਸੀਂ ਰਿਹਾਇਸ਼ ਵਾਲੀ ਥਾਂ 'ਤੇ ਥਾਣਾ ਬਣਾ ਦਈਏ ਅਤੇ ਇੱਥੇ ਜਿੱਥੇ ਥਾਣਾ ਵਾ ਇੱਥੇ ਅਸੀਂ ਬੱਸ ਸਟੈਂਡ ਬਣਾ ਦਈਏ, ਕਿਉਂਕਿ ਇੱਥੇ ਬੱਸਾਂ ਤਾਂ ਸਿਰਫ ਖੜੋਣੀਆਂ ਤਾਂ ਦੋ ਚਾਰ ਹੀ ਆ, ਆਈ ਪੰਜ ਮਿੰਟ ਖੜੋਤੀ ਬੱਸ ਚਲੀ ਗਈ, ਦੂਜੇ ਪਾਸਿਓਂ ਆਈ ਬੱਸ ਖੜੋਤੀ ਪੰਜ ਮਿੰਟ ਚਲੀ ਗਈ, ਲਗਾਤਾਰ ਤਾਂ ਬੱਸਾਂ ਦੋ ਚਾਰ ਤੋਂ ਵੱਧ ਨਹੀਂ ਖੜਨੀਆਂ। ਇਸ ਕਰਕੇ ਛੋਟਾ ਬੱਸ ਸਟੈਂਡ ਵੀ ਚੱਲ ਜੂਗਾ ਇੱਥੇ। ਅਤੇ ਬੱਸ ਸਟੈਂਡ ਵੀ ਉਹ ਕੋਈ ਕੰਮ ਛੱਡਣਾ ਨਹੀਂ, ਅਸੀਂ ਰਹਿਣ ਨਹੀਂ ਦੇਣਾ। ਜਦੋਂ ਦੁਨੀਆ ਆਪਣੇ ਆਪ ਗੱਲਾਂ ਕਰੂਗੀ ਨਾ ਵੀ ਅਸੀਂ ਕਿਸੇ ਤੋਂ ਵੋਟ ਨਹੀਂ ਮੰਗਣ ਜਾਣਾ, ਇਹ ਵੀ ਗੱਲ ਆ, ਲੋਕੀ ਕਹਿਣਗੇ। ਜਾਂ ਜਿਵੇਂ ਕੇਜਰੀਵਾਲ ਜੀ ਕਹਿੰਦੇ ਨਾ ਵੀ ਜੇ ਕੰਮ ਕੀਤੇ ਆ ਤਾਂ ਵੋਟ ਪਾ ਦਿਓ, ਅਸੀਂ ਵੀ ਉਹ ਮਨ ਬਣਾਇਆ ਵੀ ਲੋਕਾਂ ਇੰਨੇ ਕੰਮ ਕਰਨੇ ਆ। ਮਾਨ ਸਾਹਿਬ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਨੀਅਤ ਸਾਫ਼ ਹੈ। ਜਦੋਂ ਨੀਅਤ ਸਾਫ਼ ਹੋਵੇ ਨਾ, ਫੇਰ ਆਉਂਦਾ ਕੰਮ ਦਾ ਸਵਾਦ। ਹੁਣ ਸਾਨੂੰ ਵੀ ਕੰਮ ਕਰਨ ਦਾ ਸਵਾਦ ਆਉਂਦਾ ਵੀ ਵਾਕਿਆ ਹੀ ਉਹਨਾਂ ਦੀ ਉਹ ਇਨਸਾਨ, ਉਹਨਾਂ ਦੀ ਸੋਚ ਬੜੀ ਉੱਚੀ ਆ। ਉਹ ਆ ਨਹੀਂ ਸੋਚ ਉਹ ਨਿੱਕੀ, ਉਹ ਜਿਹੜੇ ਅੱਜ ਤੋਂ ਵੀਹ ਸਾਲ ਨੂੰ ਬਣਨੀ ਚੀਜ਼ ਵੀ ਉਦੋਂ ਕਿੰਨਾ ਰਸ਼ ਹੋਣਾ, ਉਹ ਕਿੰਨੀ ਸੜਕ ਚੌੜੀ ਚੱਲੂਗੀ ਉਸ ਟਾਈਮ, ਉਹ ਉਹ ਸੋਚ ਲੈ ਕੇ ਚੱਲੇ ਹੋਏ ਆ। ਇੱਕ ਚੰਗੇ ਇਨਸਾਨ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਪਰਮਾਤਮਾ ਉਹਨਾਂ ਦੀ ਲੰਮੀ ਉਮਰ ਕਰੇ ਅਤੇ ਜਿਹੜੇ ਸਾਡੇ ਆਮ ਪਾਰਟੀ ਦੇ ਵਰਕਰ ਆ, ਦਿਨ ਰਾਤ ਇਸੇ ਤਰ੍ਹਾਂ ਆਮ ਪਾਰਟੀ ਦੇ ਨਾਲ ਜੁੜੇ ਰਹਿਣ। ਅਤੇ ਬਾਕੀ ਭਰਾਵਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇੱਕ ਵਾਰੀ ਜੁੜੋ ਆਮ ਪਾਰਟੀ ਨਾਲ, ਆਪਾਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰੀਏ। ਆਪਾਂ ਬਹੁਤ ਕੰਮ ਇਹੋ ਜਿਹੇ ਆ ਜਿਹੜੇ ਕਿ ਪਾਰਟੀ ਤੋਂ ਉੱਪਰ ਉੱਠ ਕੇ ਕਰ ਸਕਦੇ ਆ, ਸਾਨੂੰ ਕਰਨੇ ਚਾਹੀਦੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਤੌਰ 'ਤੇ ਜਿੰਨੇ ਸਾਡੇ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਦੇ ਵੀਰ ਮੇਰੇ ਕੋਲ ਆਏ ਨੇ, ਮੈਂ ਇਹਨਾਂ ਸਾਰਿਆਂ ਦਾ ਵੱਖ-ਵੱਖ ਜਿਹੜੇ ਚੈਨਲਾਂ ਤੋਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਮਾਂ ਦਿੱਤਾ।
ਇੱਕ ਇੱਕ ਛੋਟਾ ਜਿਹਾ ਸਵਾਲ ਹੈ ਕਟਾਰੀਆ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਵੀ ਆਬਾਦੀ ਦੇ ਹਿਸਾਬ ਨਾਲ ਇੱਥੇ ਇੱਕ ਚੰਗਾ ਸਿਹਤ ਕੇਂਦਰ ਚਾਹੀਦਾ ਮੱਲਾਂ ਵਾਲੇ, ਪਰ ਇੱਥੇ ਇੱਕ ਛੋਟਾ ਜਿਹਾ ਕਲੀਨਿਕ ਹੈ।
ਹਾਂਜੀ,
ਜਦੋਂ ਵੀ ਕੋਈ ਐਮਰਜੈਂਸੀ ਕੇਸ ਆਉਂਦਾ ਹੈ, ਉਹਨੂੰ ਫਿਰੋਜ਼ਪੁਰ ਜਾਣਾ, ਜੀਰੇ ਜਾਣਾ ਬੜਾ ਔਖਾ ਹੁੰਦਾ ਹੈ। ਕਈ ਵਾਰੀ ਉਹ ਰਾਹ ਦੇ ਵਿੱਚ ਹੀ ਮਰ ਜਾਂਦੇ ਨੇ।
ਐਮ ਬੀ ਬੀ ਐਸ ਡਾਕਟਰ ਆਪਾਂ ਨੂੰ ਇੱਥੇ ਚਾਹੀਦਾ ਜੀ ਇੱਕ ਜ਼ਰੂਰੀ।
ਇੱਥੇ ਜਿਹੜੇ ਡਾਕਟਰ ਏ, ਉਹ ਦੋ ਵਜੇ ਤੱਕ ਰਹਿੰਦੇ ਨੇ, ਉਹ ਤੋਂ ਬਾਅਦ ਜੱਚਾ ਬੱਚਾ ਕੇਂਦਰ ਵੀ ਬੰਦ ਹੋ ਜਾਂਦਾ ਹੈ, ਕਿਉਂਕਿ ਉਹ ਕਿਤੇ ਸਿਕਿਉਰਿਟੀ ਨਹੀਂ ਹੈਗੀ।
ਸਿਰਫ ਓਪੀਡੀ ਹੈ ਸਰ, ਓਪੀਡੀ ਹੈ।
ਓ ਪੀ ਡੀ ਹੈਗੀ ਹੈ, ਸਿਰਫ ਦਵਾਈਆਂ ਹੈਗੀਆਂ ਨੇ।
ਇਹ ਡਾਊਨ ਗਿਆ, ਡਾਊਨ।
ਕਈ ਮਰੀਜ਼ ਮਰ ਗਏ ਇੱਥੇ।
ਨਹੀਂ, ਇਹ ਇਹ ਇਸ ਗੱਲ ਦਾ ਮੈਂ ਵੀ ਸਹਿਮਤ ਹਾਂ ਤੁਹਾਡੇ ਨਾਲ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਮਹੀਨੇ ਤੋਂ ਪਹਿਲਾਂ ਪਹਿਲਾਂ ਵਾਹਿਗੁਰੂ ਕਿਰਪਾ ਕਰੇ, ਮੈਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਤੱਕ ਜਾਣਾ ਵਾ, ਮੈਂ ਮੁੜਨਾ ਹੀ ਉਦੋਂ ਜਦੋਂ ਪਾਸ ਕਰਾ ਕੇ।
ਪਹਿਲਾਂ ਪੱਚੀ ਬਿਸਤਰਿਆਂ ਦਾ ਵੀ ਹੈਗਾ। ਹਾਂ, ਹਸਪਤਾਲ
ਇਹ ਹਸਪਤਾਲ ਐਮ ਬੀ ਬੀ ਐਸ ਡਾਕਟਰ ਵੀ, ਹਸਪਤਾਲ
ਐਮ ਬੀ ਬੀ ਐਸ ਡਾਕਟਰ ਚਾਹੀਦਾ ਜੀ ਆਪਾਂ ਨੂੰ ਇੱਥੇ।
ਪੱਚੀ ਬਿਸ ਪੱਚੀ ਬਿਸਤਰਿਆਂ ਦਾ।
ਦੀ ਬਿਲਡਿੰਗਾਂ ਵਧੀਆ ਹੋਣੀਆਂ ਚਾਹੀਦੀਆਂ। ਮੈਂ ਇਸ ਹੁਣ ਮੈਂ ਇਹਨਾਂ ਨਾਲ ਇੱਥੋਂ ਬਾਅਦ ਅਸੀਂ ਹੁਣ ਸਾਰੇ ਜਾਣੇ ਇਕੱਠੇ ਹੋ ਕੇ ਉੱਥੇ ਅਸੀਂ ਇੱਕ ਵਾਰੀ
ਅੱਗੇ ਜੱਚਾ ਬੱਚਾ ਕੇਂਦਰ ਸੀ, ਜਿਹੜਾ ਬੱਚਾ ਹੋਣਾ ਹੁੰਦਾ ਸੀ ਕਿਸੇ ਦਾ ਵੀ, ਗਰੀਬ ਦਾ, ਅਮੀਰ ਦਾ, ਉਹ ਮੱਲਾਂ ਵਾਲੇ ਹੋ ਜਾਂਦਾ ਸੀ। ਹੁਣ ਉਹਨਾਂ ਨੂੰ ਜੀਰੇ ਜਾਂ ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ 'ਚ ਮੁੱਲ ਵੇਚ ਦਿੱਤਾ ਜਾਂਦਾ, ਮਤਲਬ ਕਮਿਸ਼ਨ ਮਿਲਦਾ ਇਹਨਾਂ ਨੂੰ, ਜਾਂ ਫਿਰੋਜ਼ਪੁਰ ਤੇ ਜਾਂ ਕੋਈ ਆਪਣੇ ਘਰ ਹੀ ਲੈ ਜਾਂਦੇ ਨੇ।
ਬਾਈ ਜੀ ਇਹ ਕੋਈ ਨਾ ਕਮਿਸ਼ਨ ਕੁਮਿਸ਼ਨ ਮੈਂ ਰਹਿਣ ਦੇਣਾ ਬਾਈ ਜੀ, ਹੁਣ ਇਸੇ ਕੰਮ ਵੱਲ ਧਿਆਨ ਆ।
ਨਹੀਂ, ਸਹੀ ਗੱਲ ਹੈ ਕੋਈ।
ਜਿੰਨਾ ਕੰਮ ਕਰ ਲਿਆ ਬਹੁਤ ਕੀਤਾ ਅਤੇ ਹੁਣ ਵੀ ਕਰਾਂਗੇ।
ਇੱਥੇ ਹਸਪਤਾਲ ਦੀ ਇੱਕ ਇਹੋ ਜਿਹੀ ਜ਼ਰੂਰਤ ਹੈ ਨਾ,
ਅਤੇ ਮੈਂ ਮੇਰੀ ਹੁਣ ਟੀਮ ਇਸ ਤਰ੍ਹਾਂ ਦੀ ਤਿਆਰ ਹੋ ਗਈ ਆ ਜਿਹੜੀ ਕਿ ਸਾਰੀ ਨਾਲ ਮੇਰੇ ਕੰਮ ਮੋਢੇ ਨਾਲ ਮੋਢਾ ਲਾ ਕੇ ਚੱਲੂਗੀ।
ਇੱਥੇ ਹਸਪਤਾਲ ਦੀ ਇੱਕ ਇਹੋ ਜਿਹੀ ਜ਼ਰੂਰਤ ਹੈ ਨਾ ਵੀ ਜਿਹੜੀ ਹਰੇਕ ਘਰ ਨੂੰ, ਹਰੇਕ ਬੱਚੇ ਬੱਚੇ ਨੂੰ ਜ਼ਰੂਰਤ ਹੈ, ਕਿਉਂਕਿ ਫਿਰੋਜ਼ਪੁਰ ਜਿਹੜਾ ਕਿਸੇ ਨੂੰ ਕੁੱਤਾ ਵੜਿਆ, ਕਿਸੇ ਨੂੰ ਟੀਕਾ ਲਵਾਉਣਾ ਹੁੰਦਾ, ਉਹ ਵੀ ਮਹੂ ਜਾਂ ਜੀਰੇ ਜਾਂ ਫਿਰੋਜ਼ਪੁਰ ਜਾਂ
ਹਾਂਜੀ, ਨਹੀਂ ਨਹੀਂ
ਬਿਲਕੁਲ ਜੀ।
ਇੱਥੇ।
ਕੋਈ ਨਹੀਂ, ਬਸ ਥੋੜ੍ਹੇ ਦਿਨਾਂ 'ਚ ਕਰਾ ਦਿੰਦੇ ਵੀ।
ਮੱਲਾਂ ਦੀ ਆਬਾਦੀ ਸੋਲਾਂ ਹਜ਼ਾਰ ਤੋਂ ਵੱਧ ਗਈ ਹੁਣ।
ਬਹੁਤ ਘਾਟ ਹੈ।
ਸਰ, ਮੱਲਾਂਵਾਲੇ ਸ਼ਹਿਰ ਲਈ ਕੋਈ ਖਾਸ ਵਾਅਦਾ ਤੁਹਾਡੇ ਵੱਲੋਂ ਕੀਤਾ ਜਾਵੇ?
ਇਹੀ ਆ ਵੀ ਇੱਕ ਤਾਂ ਮੈਂ ਸਟੇਡੀਅਮ ਤਿਆਰ ਕਰੂੰਗਾ, ਇੱਕ ਐਸ ਟੀ ਪੀ ਪਲਾਂਟ ਬਹੁਤ ਵੱਡਾ ਗੱਲ ਆ, ਪਝੱਤਰ ਕਰੋੜ ਰੁਪਈਆ ਲੱਗਣਾ ਇੱਥੇ, ਥਾਂ 'ਤੇ ਵੱਖਰੇ ਪੈਸੇ
ਠੀਕ ਠੀਕ
ਇੱਕ ਲਾਈ ਲਾਇਬ੍ਰੇਰੀ ਜੀ ਬੱਚਿਆਂ ਵਾਸਤੇ ਵੀ ਟਿਊਸ਼ਨ ਦਾ ਜਿਹੜਾ ਕੋਈ ਖਰਚਾ ਵਾ ਕੋਈ ਵੀ
ਲੱਗੇ, ਬੱਚਿਆਂ ਵਾਸਤੇ ਲਾਇਬ੍ਰੇਰੀ ਵੀ, ਹਾਂ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਸਾਰੀਆਂ ਬਣਾ ਰਹੇ ਹਾਂ।
ਕੰਪਲੀਟ ਹੋ ਜੂ ਸਰ? ਇਸੇ ਸਰਕਾਰ 'ਚ ਕੰਪਲੀਟ ਹੋ ਜੂ ਸਰ?
ਸੌ ਪਰਸੈਂਟ।
ਮੈਂ ਕਹਿੰਦਾ ਸੌ ਪਰਸੈਂਟ ਕੰਪਲੀਟ ਹੋਊ
ਹੋ ਜੂਗਾ ਜੀ।
ਹਸਪੀਟਲ ਦੇ ਫਿਰ ਪੱਕਾ ਵਾਅਦਾ ਵੀ ਆਪਾਂ
ਪੱਕਾ ਪੱਕਾ ਜੀ। ਮੈਂ ਕਿਹਾ ਤੁਸੀਂ ਲਿਖਾ ਲਓ ਮੇਰੇ ਤੋਂ, ਐਲਾਨ ਕਰ ਦਿਓ ਬੇਸ਼ੱਕ, ਕਰਾ ਕੇ ਲਿਆਉਂਗਾ, ਕਰ ਦਿਓ ਕਰ ਦਿਓ।
ਅਸੀਂ ਅੱਜ ਲਿਖ ਦਿੰਦੇ ਹਾਂ, ਲਿਖ ਦਿੰਦੇ ਅਸੀਂ ਸਾਰੇ ਮੀਡੀਆ ਦੇ ਵਿੱਚ ਕਰ ਦੇਣਾ ਅੱਜ ਤੁਹਾਡੇ ਨਾਲ।
ਮੈਂ ਮੈਂ ਕਹਿੰਦਾ ਮੈਂ ਇੱਕ ਦੋ ਦਿਨਾਂ 'ਚ ਚੱਲਿਆ, ਲੈ ਕੇ ਆਊਂਗਾ ਭਾਵੇਂ ਕੁਛ ਹੋ ਜਾਏ।
ਇਹ ਤੁਹਾਡੀ ਸਭ ਤੋਂ ਵੱਡੀ ਕਾਮਯਾਬੀ ਹੈ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਆਪਣੇ ਸ਼੍ਰੀ ਨਰੇਸ਼ ਕਟਾਰੀਆ ਵਿਧਾਇਕ ਆਪਣੇ ਜੀਰਾ ਹਲਕਾ, ਉਹਨਾਂ ਜੀ ਵੱਲੋਂ ਅੱਜ ਜਿਹੜੇ ਨੀਂਹ ਪੱਥਰ ਰੱਖੇ ਗਏ ਆ ਸੱਠ ਲੱਖ ਦੇ ਕਰੀਬ, ਜਿਹੜੇ ਪੀ ਡਬਲਿਊ ਡੀ ਵੱਲੋਂ ਜਿਹੜੇ ਦੋ ਸੜਕਾਂ ਬੜੇ ਮੰਦੀ ਉਹਨਾਂ ਦੀ ਹਾਲਤ ਸੀਗੀ, ਦਸ ਪੰਦਰਾਂ ਸਾਲਾਂ ਬਾਅਦ ਉਹਨਾਂ ਦੀ ਸੁਣਵਾਈ ਹੋਣ ਲੱਗੀ ਆ ਅਤੇ ਉਹ ਆਪਣੇ ਬਣਨ ਜਾ ਰਹੇ ਆ। ਅਤੇ ਇੱਕ ਕਰੋੜ ਦਸ ਲੱਖ ਦੇ ਕਰੀਬ ਜਿਹੜੇ ਨਗਰ ਪੰਚਾਇਤ ਵੱਲੋਂ ਕੰਮ ਕੀਤੇ ਗਏ ਆ। ਕੰਮ ਤਾਂ ਉੱਥੇ ਮਤਲਬ ਦੋ ਕਰੋੜ ਤੋਂ ਪਲੱਸ ਹੀ ਹੋਏ ਹੋਏ ਆ, ਜਿਹੜੇ ਸੱਤ ਅੱਠ ਮਹੀਨੇ ਪਹਿਲਾਂ ਕੰਮ ਹੋ ਚੁੱਕੇ ਆ ਨਗਰ ਪੰਚਾਇਤ ਦੇ ਇਲੈਕਸ਼ਨ ਤੋਂ ਬਾਅਦ ਜਿਹੜੇ ਹੋਏ ਆ। ਪਰ ਇਹ ਆ ਕਿ ਜਿਹੜੇ ਅੱਠ ਨੌ ਮਹੀਨੇ ਉਹਨਾਂ ਦਾ ਕੋਈ ਤੁੱਕ ਨਹੀਂ ਬਣਦਾ ਕਿ ਵੀ ਨੀਂਹ ਪੱਥਰ ਰੱਖੀ ਆਪਾਂ, ਜਿਹੜੇ ਪਹਿਲਾਂ ਕੰਮ ਪੁਰਾਣੇ ਹੋ ਗਏ ਵੀ ਹਵਾ 'ਚ ਕਦੇ ਨੀਂਹ ਪੱਥਰ ਨਹੀਂ ਰੱਖਿਆ ਅਜੇ ਤੱਕ ਵੀ। ਸਾਡੇ ਆਪਣੇ ਐਮ ਐਲ ਏ ਸ਼੍ਰੀ ਨਰੇਸ਼ ਕਟਾਰੀਆ ਜੀ ਵੱਲੋਂ ਜਿਹੜਾ ਕੰਮ ਹੋ ਗਿਆ ਵਾ ਉਹ ਰੱਖਣਾ ਵਾ, ਇਹ ਨਹੀਂ ਗਾ ਵੀ ਰੱਖਤਾ ਅਤੇ ਉਹਦੀ ਸੁਣਵਾਈ ਨਹੀਂ ਹੋਣੀ ਦੋ ਦੋ ਸਾਲ। ਅਤੇ ਬਾਕੀ ਆਪਣਾ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਮੱਲਾਂਵਾਲਾ ਆਪਣੇ ਹਲਕਾ ਨਿਵਾਸੀਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਆਪਣੀ ਜ਼ਮੀਨ ਦੀ ਰਿਕੁਆਇਰ ਸੀਗੀ ਐਸ ਟੀ ਪੀ ਪਲਾਨ ਲਈ, ਅਤੇ ਬੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬੜੀ ਮਿਹਰ ਕੀਤੀ ਹੈ ਅਤੇ ਉਹ ਰਜਿਸਟਰੀ ਆਪਣੀ ਹੋ ਗਈ ਹੈ, ਇੰਤਕਾਲ ਹੋ ਗਿਆ ਵਾ ਅਤੇ ਐਸ ਟੀ ਪੀ ਪਲਾਨ ਵਾਸਤੇ ਆਪਣੀ ਫਾਈਲ ਜਿਹੜੀ ਅੱਗੇ ਲਾਗੂ ਕਰ ਦਿੱਤੀ ਗਈ ਹੈ ਅਤੇ ਉਹ ਵੀ ਬੜੀ ਜੱਦੋ ਜਹਿਦ ਨਾਲ ਹੋਈ ਆ। ਅਤੇ ਉਹ ਤਾਂ ਗੁਰੂ ਰਾਮਦਾਸ ਜੀ ਦੇ ਆਪਣਾ ਓਟ ਆਸਰਾ ਸੀਗਾ, ਭਰੋਸਾ ਸੀ ਮਹਾਰਾਜ 'ਤੇ, ਅਤੇ ਤਾਂ ਕਰਕੇ ਆਪਣਾ ਕੰਮ ਮੁਕੰਮਲ ਹੋ ਗਿਆ।
ਐਮਐਲਏ ਸਾਹਿਬ ਆਏ, ਧੰਨਵਾਦ ਕਰਨਾ ਚਾਹੋਗੇ ਜੀ?
ਹਾਂਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦੇ ਸਹਿਯੋਗ ਨਾਲ ਅਤੇ ਇਹਨਾਂ ਦੀ ਹੱਲਾਸ਼ੇਰੀ ਨਾਲ ਹੀ ਅਸੀਂ ਇੱਥੋਂ ਤੱਕ ਕੰਮ ਕਰ ਰਹੇ ਹਾਂ। ਅਤੇ ਬਾਕੀ ਵੱਧ ਤੋਂ ਵੱਧ ਅਸੀਂ ਆਸ ਕਰਦੇ ਹਾਂ ਇੱਕ ਸਟੇਡੀਅਮ ਦੀ, ਲਾਇਬ੍ਰੇਰੀ ਦੀ ਵੀ ਆਪਾਂ ਨੂੰ ਉੱਥੋਂ ਵੱਧ ਤੋਂ ਵੱਧ ਗ੍ਰਾਂਟ ਜਿਹੜਾ ਦੇ ਕੇ ਅਤੇ ਆਪਾਂ ਸ਼ਹਿਰ ਆਪਣਾ ਸੁੰਦਰ ਬਣਾਏ, ਕਿਉਂਕਿ ਮੇਰਾ ਹਲਕਾ ਮੇਰਾ ਸ਼ਹਿਰ ਆ ਅਤੇ ਮੇਰਾ ਵੀ ਸੁਪਨਾ ਕਿ ਮੈਂ ਇਹਨੂੰ ਵੀ ਬਹੁਤ ਸੋਹਣਾ ਅਤੇ ਸੁੰਦਰ ਬਣਾਵਾਂ ਕਿ ਕਿਸੇ ਗੱਲੋਂ ਕਿਸੇ ਨੂੰ ਮੈਂ ਨਿਰਾਸ਼ ਨਹੀਂ ਕਰਨਾ ਚਾਹੁੰਦਾ। ਜਿਹੜੀਆਂ ਕੋਈ ਸੜਕਾਂ ਰਹਿ ਗਈਆਂ ਉਹਨਾਂ ਦੇ ਟੈਂਡਰ ਲੱਗ ਚੁੱਕੇ ਆ, ਜੈਮਨਾਲਾ ਰੋਡ, ਕਾਮਲਾ ਰੋਡ, ਸ਼ੈਲਰ ਰੋਡ, ਸਾਰੇ ਤਕਰੀਬਨ ਟੈਂਡਰ ਲੱਗ ਚੁੱਕੇ ਜੀ।
ਤੇ ਮਾਰਚ ਮਹੀਨੇ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਤੁਹਾਨੂੰ ਸੜਕ ਦਿਖਾਈ ਦਿਸੂਗੀ।
ਬੱਸ ਸਟੈਂਡ ਦਾ ਆਪਣਾ ਬਹੁਤ ਵੱਡਾ ਮੁੱਦਾ ਜੀ ਆਪਣੇ।
ਹਾਂ, ਬੱਸ ਸਟੈਂਡ ਦਾ ਬਹੁਤ ਵੱਡਾ ਮਤਲਬ ਉਹਦੇ 'ਤੇ ਬਹੁਤ ਵਾਰੀ ਡਿਸਕਸ ਹੋ ਗਈ ਆ, ਫਾਈਲ ਵੀ ਕੰਪਲੀਟ ਆ, ਬਸ ਜਗ੍ਹਾ ਦੀ ਥੋੜ੍ਹੀ ਇਸ਼ੂ ਆ। ਅਤੇ ਜਿੱਦਾਂ ਐਮ ਐਲ ਏ ਸਾਹਿਬ ਜੀ ਨੇ ਦੱਸਿਆ ਵਾ ਕਿ ਆਪਾਂ ਥਾਣੇ ਵਾਲੀ ਜਗ੍ਹਾ 'ਤੇ ਐਸ ਐਸ ਪੀ ਸਾਹਿਬ ਨਾਲ ਮੀਟਿੰਗ ਹੋਈ ਹੈ ਇਹਨਾਂ ਦੀ, ਅਤੇ ਉਹਦੇ 'ਤੇ ਹੱਲ ਕੀਤਾ ਜਾਊਗਾ ਜੀ।